ਬੀਬੀਆਂ ਦਾ ਨਵਾਂ ਘਰ ਬਣਾਉਣ ਵਾਸਤੇ ਉਪਰਾਲਾ ਕੀਤਾ ਵਾ ਤੇ ਉਸ ਉਪਰਾਲੇ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ। ਇਹ ਹੁਣ ਘਰ ਦਾ ਵਿਹੜਾ ਵੀ ਛੋਟਾ ਪੈ ਗਿਆ ਤੇ ਇਹ ਘਰ ਦੀ ਬਿਲਡਿੰਗ ਵੀ ਹੈ ਜਿਹੜੀ ਉਹ ਆਲਮੋਸਟ ਫੁੱਲ ਹੋ ਚੁੱਕੀ ਆ। ਜੇ ਇੱਥੋਂ ਕਰੀਬ ਪੌਣੇ ਦੋ ਸੌ ਦੇ ਆਸ-ਪਾਸ ਜਿਹੜੀਆਂ ਬੀਬੀਆਂ ਤੇ ਭੈਣਾਂ ਸਾਡੀਆਂ, ਉਹਨਾਂ ਵਾਸਤੇ ਉਧਰ ਨਵੀਂ ਬਿਲਡਿੰਗ ਬਣ ਜਾਵੇ, ਫਿਰ ਜਿਹੜੇ ਇਹ ਡੇਢ ਫਲੋਰ ਬੀਬੀਆਂ ਨੂੰ ਦਿੱਤਾ ਹੋਇਆ ਉਹ ਫਲੋਰ ਖਾਲੀ ਹੋ ਜੂ, ਉੱਥੇ ਬਾਪੂ ਬਜ਼ੁਰਗਾਂ ਤੇ ਵੀਰਾਂ ਨੂੰ ਰਹਿਣ ਦਾ ਇੰਤਜ਼ਾਮ ਹੋ ਜੂ। ਆ ਨਿੱਕੇ ਜਿਹੇ ਵਿਹੜੇ ਦੇ ਵਿੱਚ ਤੁਸੀਂ ਸੋਚੋ ਵੀ ਇੱਕ ਸੌ ਅੱਸੀ ਦੇ ਕਰੀਬ ਬੱਚੇ ਬੱਚੀਆਂ ਤੇ ਮਾਵਾਂ ਭੈਣਾਂ ਸਾਡੀਆਂ ਰਹਿੰਦੀਆਂ। ਕਿੰਨਾ ਮੁਸ਼ਕਲ ਹੋ ਜਾਂਦਾ ਇਸ ਵਿਹੜੇ 'ਚ ਰਹਿਣਾ, ਘੁੰਮਣਾ। ਸਾਨੂੰ ਸਭ ਤੋਂ ਵੱਡੀ ਜ਼ਰੂਰਤ ਪੈਂਦੀ ਹੈ ਜੀ ਸਰੀਏ ਦੀ ਲੋੜ ਪੈਂਦੀ ਹੈ, ਸਭ ਤੋਂ ਵੱਧ ਸਰੀਆ ਚਾਹੀਦਾ ਹੁੰਦਾ। ਤੇ ਅਸੀਂ ਚਾਹੁੰਦੇ ਹਾਂ ਵੀ ਸਰੀਆ, ਰੇਤਾ ਤੇ ਬਜਰੀ ਦੇ ਇੰਨੇ ਕੁ ਤਾਦਾਦ ਦੇ ਵਿੱਚ ਸਾਡੇ ਕੋਲੇ ਸਮਾਨ ਆ ਜਾਵੇ ਵੀ ਅਸੀਂ ਕਾਰਜ ਨੂੰ ਸ਼ੁਰੂ ਕਰ ਸਕੀਏ। ਤੇ ਸਾਡੀ ਸਾਰੀਆਂ ਭੈਣਾਂ ਮਾਵਾਂ ਵੱਲੋਂ, ਬੱਚਿਆਂ ਬੱਚੀਆਂ ਵੱਲੋਂ ਤੁਹਾਨੂੰ ਬੇਨਤੀ ਹੈ ਜੀ ਇਹ ਵੀ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਬੀਬੀਆਂ, ਸਾਡੀਆਂ ਭੈਣਾਂ, ਬੱਚੀਆਂ, ਸਾਡੀਆਂ ਧੀਆਂ, ਸਾਡੇ ਪਰਿਵਾਰ ਦੇ ਮੈਂਬਰ ਸਾਰੇ ਇੱਕ ਛੋਟਾ ਜਿਹਾ ਸੁਨੇਹਾ ਤੁਹਾਡੇ ਨਾਲ ਸਾਂਝਾ ਕਰਨ ਆਏ ਨੇ। ਸਾਡੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ ਅਸੀਂ ਇੱਕ ਨਵਾਂ ਘਰ ਬਣਾਉਣ ਲੱਗੇ ਹਾਂ ਜੀ, ਕਿਉਂਕਿ ਹੁਣ ਇੱਕ ਸੌ ਅੱਸੀ ਦੇ ਕਰੀਬ ਭੈਣਾਂ ਤੇ ਬੀਬੀਆਂ ਤੇ ਬੱਚੇ ਬੱਚੀਆਂ ਨੇ ਸਾਡੇ ਪਰਿਵਾਰ ਦੇ ਵਿੱਚ, ਤੇ ਉਹਨਾਂ ਸਾਰਿਆਂ ਦਾ ਇੱਥੇ ਅੰਦਰ ਰਹਿਣਾ, ਵਿਹੜਾ ਬਹੁਤ ਛੋਟਾ ਹੋ ਗਿਆ, ਵਿਹੜੇ ਦੀ ਦਿੱਕਤ ਆ ਰਹੀ ਹੈ ਘੁੰਮਣਾ ਫਿਰਨਾ। ਔਰ ਪਹਿਲਾਂ ਇੱਕ ਥੱਲੇ ਵਾਲਾ ਫਲੋਰ ਸੀ ਜਿਹੜਾ ਉਹ ਬੀਬੀਆਂ ਨੂੰ ਭੈਣਾਂ ਨੂੰ ਦਿੱਤਾ ਹੋਇਆ ਸੀ, ਜਿਵੇਂ ਤੁਸੀਂ ਵੀਡੀਓ 'ਚ ਦੇਖਦੇ ਹੋ ਬੈੱਡ ਲੱਗੇ ਹੋਏ ਆ। ਫਿਰ ਜਦੋਂ ਬੀਬੀਆਂ ਤੇ ਭੈਣਾਂ ਨੂੰ ਜਗ੍ਹਾ ਦੀ ਜ਼ਿਆਦਾ ਲੋੜ ਪਈ, ਉੱਥੇ ਰਸ਼ ਵੱਧ ਗਿਆ, ਫਿਰ ਉੱਪਰਲਾ ਫਲੋਰ ਬੀਬੀਆਂ ਤੇ ਭੈਣਾਂ ਨੂੰ ਦੇਤਾ, ਫਸਟ ਫਲੋਰ। ਉਹਦੇ ਵਿੱਚ ਹੁਣ ਬੀਬੀਆਂ ਤੇ ਭੈਣਾਂ ਸਾਡੀਆਂ ਰਹਿੰਦੀਆਂ। ਹੁਣ ਉਹ ਵੀ ਫਲੋਰ ਆ ਜਿਹੜਾ ਫੁੱਲ ਹੋ ਚੱਲਿਆ ਤੇ ਹੁਣ ਸਾਨੂੰ ਦਿੱਕਤ ਵੀ ਆ ਰਹੀ ਆ, ਵਿਹੜਾ ਛੋਟਾ ਹੋਣ ਕਰਕੇ ਵੀ ਪਰਿਵਾਰ ਵੱਡਾ ਹੋ ਗਿਆ ਸੁੱਖ ਨਾਲ। ਤੇ ਅਸੀਂ ਹੁਣ ਬੀਬੀਆਂ ਦਾ ਨਵਾਂ ਘਰ ਬਣਾਉਣ ਵਾਸਤੇ ਉਪਰਾਲਾ ਕੀਤਾ ਵਾ ਤੇ ਉਸ ਉਪਰਾਲੇ ਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ, ਕਿਉਂਕਿ ਅਸੀਂ ਜਦੋਂ ਇਹ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਸੀ, ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ, ਤਾਂ ਉਦੋਂ ਸੋਚਿਆ ਸੀਗਾ ਵੀ ਇਹ ਸਾਲ ਸਵਾ ਸਾਲ ਦੇ ਵਿੱਚ ਇਹ ਪ੍ਰੋਜੈਕਟ ਆ ਜਿਹੜਾ ਪੂਰਾ ਹੋ ਜਾਊਗਾ। ਪਰ ਅੱਜ ਕਰੀਬ ਤਿੰਨ ਸਾਲ ਹੋ ਚੱਲੇ ਆ ਜੀ, ਹਜੇ ਤੱਕ ਵੀ ਇਹ ਬਿਲਡਿੰਗ ਦਾ ਕੰਮ ਕੰਪਲੀਟ ਨਹੀਂ ਹੋਇਆ। ਬੜੀਆਂ ਦਿੱਕਤਾਂ ਵੀ ਆਈਆਂ, ਸਮੱਸਿਆਵਾਂ ਵੀ ਆਈਆਂ, ਬੜੇ ਉਤਰਾਅ ਚੜ੍ਹਾਅ ਵੀ ਆਏ, ਪਰ ਹਜੇ ਤੱਕ ਵੀ ਉਹ ਬਿਲਡਿੰਗ ਦਾ ਕੰਮ ਨਿਬੜੇ ਨਹੀਂ, ਨੇਪਰੇ ਨਹੀਂ ਚੜਿਆ। ਹੁਣ ਆਹ ਨਵੀਂ ਬਿਲਡਿੰਗ ਆ ਜਿਹੜੀ ਬੀਬੀਆਂ ਵਾਸਤੇ, ਭੈਣਾਂ ਵਾਸਤੇ, ਮਾਵਾਂ ਵਾਸਤੇ ਬਣਾਉਣ ਲੱਗੇ ਹਾਂ ਅਸੀਂ। ਬਿਲਕੁਲ ਸਾਹਮਣੇ ਵਾਲੇ ਪਾਸੇ ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ, ਸਾਡੇ ਪਰਿਵਾਰ ਦੇ ਵਿੱਚ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਇਸ ਟੈਂਟ ਲਾ ਕੇ, ਤੰਬੂ ਲਾ ਕੇ, ਤਰਪਾਲਾਂ ਦੇ ਹੇਠ ਸੌਂਦੇ ਸੀ ਕਿਸੇ ਟਾਈਮ। ਅਸੀਂ ਨਹੀਂ ਸੀ ਕਦੇ ਸੋਚਿਆ ਵੀ ਅਸੀਂ ਇਹ ਸਭ ਕੁਝ ਕਦੇ ਕਰ ਪਾਵਾਂਗੇ, ਇਹ ਘਰ ਦੇ ਵਿੱਚ ਇਸ ਤਰ੍ਹਾਂ ਦੇ ਮਹਿਲਾਂ ਵਰਗੇ ਹਾਲਾਤ ਬਣਨਗੇ। ਉੱਥੋਂ ਤੰਬੂ ਤਰਪਾਲਾਂ ਚੋਂ ਨਿਕਲ ਕੇ ਸਾਲ ਦਰ ਸਾਲ ਸਾਡਾ ਪਰਿਵਾਰ ਵੀ ਵੱਡਾ ਹੁੰਦਾ ਗਿਆ, ਸਾਡੀਆਂ ਬੀਬੀਆਂ ਭੈਣਾਂ ਦੀ ਵੀ ਤਾਦਾਦ ਵੱਧਦੀ ਗਈ। ਅੱਜ ਪਰਿਵਾਰ ਦੇ ਵਿੱਚ ਸਾਢੇ ਅੱਠ ਸੌ ਦੇ ਕਰੀਬ ਮੈਂਬਰ ਅਸੀਂ ਰਹਿੰਦੇ ਹਾਂ, ਜਿਹਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਬੰਦੇ ਘਰਾਂ ਨੂੰ ਜਾ ਚੁੱਕੇ ਆ ਠੀਕ ਹੋ ਕੇ। ਪਿਛਲੇ ਇਹ ਸਾਢੇ ਨੌ ਸਾਲਾਂ ਦੀ ਜਿਹੜੀ ਸਾਡੀ ਸੇਵਾ ਵਾ, ਉਹਦੇ ਵਿੱਚ ਸੈਂਕੜੇ ਮੈਂਬਰ ਸਾਨੂੰ ਛੱਡ ਕੇ ਵੀ ਇਸ ਦੁਨੀਆ ਤੋਂ ਚਲੇ ਗਏ ਨੇ, ਅਕਾਲ ਚਲਾਣਾ ਕਰ ਗਏ ਨੇ। ਪਰ ਇਹ ਸਭ ਕੁਝ ਕਰਦਿਆਂ, ਦੇਖਦਿਆਂ, ਸੁਣਦਿਆਂ ਇਹ ਮਹਿਸੂਸ ਵੀ ਹੁੰਦਾ ਵੀ ਇਦਾਂ ਦੇ ਘਰਾਂ ਦੀ ਲੋੜ ਨਾ ਪਵੇ ਸਾਡੀਆਂ ਮਾਵਾਂ ਨੂੰ, ਬੱਚੇ ਬੱਚੀਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ। ਪਰ ਅੱਜ ਜਿਹੜਾ ਪਰਿਵਾਰ ਸਾਡੇ ਕੋਲੇ ਇੱਥੇ ਰਹਿ ਰਿਹਾ, ਉਹਨਾਂ ਦੀ ਜ਼ਰੂਰਤ ਨੂੰ ਦੇਖਦਿਆਂ, ਕਿਉਂਕਿ ਇਹ ਹੁਣ ਘਰ ਦਾ ਵਿਹੜਾ ਵੀ ਛੋਟਾ ਪੈ ਗਿਆ ਤੇ ਇਹ ਘਰ ਦੀ ਬਿਲਡਿੰਗ ਵੀ ਹੈ ਜਿਹੜੀ ਉਹ ਆਲਮੋਸਟ ਫੁੱਲ ਹੋ ਚੁੱਕੀ ਆ। ਜੇ ਇੱਥੋਂ ਕਰੀਬ ਪੌਣੇ ਦੋ ਸੌ ਦੇ ਆਸ-ਪਾਸ ਜਿਹੜੀਆਂ ਬੀਬੀਆਂ ਤੇ ਭੈਣਾਂ ਸਾਡੀਆਂ, ਉਹਨਾਂ ਵਾਸਤੇ ਉਧਰ ਨਵੀਂ ਬਿਲਡਿੰਗ ਬਣ ਜਾਵੇ, ਫਿਰ ਜਿਹੜੇ ਇਹ ਡੇਢ ਫਲੋਰ ਬੀਬੀਆਂ ਨੂੰ ਦਿੱਤਾ ਹੋਇਆ ਉਹ ਫਲੋਰ ਖਾਲੀ ਹੋ ਜੂ, ਉੱਥੇ ਬਾਪੂ ਬਜ਼ੁਰਗਾਂ ਤੇ ਵੀਰਾਂ ਨੂੰ ਰਹਿਣ ਦਾ ਇੰਤਜ਼ਾਮ ਹੋ ਜੂ। ਕਰੀਬ ਅੱਠ ਸੌ ਸਾਢੇ ਅੱਠ ਸੌ ਮੈਂਬਰ ਇਸ ਬਿਲਡਿੰਗ ਦੇ ਵਿੱਚ ਰਹਿ ਸਕਦਾ। ਤੇ ਸਾਡੀ ਇਹ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਤੋਂ ਜਲਦ ਬੀਬੀਆਂ ਦੀ ਰਿਹਾਇਸ਼ ਬਣਾ ਲਈਏ। ਆ ਨਿੱਕੇ ਜਿਹੇ ਵਿਹੜੇ ਦੇ ਵਿੱਚ ਤੁਸੀਂ ਸੋਚੋ ਵੀ ਇੱਕ ਸੌ ਅੱਸੀ ਦੇ ਕਰੀਬ ਬੱਚੇ ਬੱਚੀਆਂ ਬਾਪ ਤੇ ਮਾਵਾਂ ਭੈਣਾਂ ਸਾਡੀਆਂ ਰਹਿੰਦੀਆਂ। ਕਿੰਨਾ ਮੁਸ਼ਕਲ ਹੋ ਜਾਂਦਾ ਇਸ ਵਿਹੜੇ 'ਚ ਰਹਿਣਾ, ਘੁੰਮਣਾ, ਬੈਠਣਾ। ਤੇ ਹੁਣ ਜਿਹੜੀ ਇਹ ਬਿਲਡਿੰਗ ਅਸੀਂ ਬਣਾ ਰਹੇ ਹਾਂ, ਇਹ ਛੇ ਮੰਜ਼ਲਾਂ ਦੀ ਬਿਲਡਿੰਗ ਆ ਤੇ ਖੁੱਲ੍ਹੀ ਡੁੱਲੀ ਇਹ ਬਿਲਡਿੰਗ ਆ, ਜਿੱਥੇ ਪੰਜ ਚਾਰ ਸਾਲ ਸਾਨੂੰ ਬੀਬੀਆਂ ਭੈਣਾਂ ਵਾਸਤੇ ਨਵੀਂ ਜਗ੍ਹਾ ਬਣਾਉਣ ਦੀ ਜ਼ਰੂਰਤ ਨਹੀਂ ਪਊਗੀ। ਤੇ ਤਦ ਤੱਕ ਅਸੀਂ ਕੋਈ ਉਮੀਦ ਵੀ ਕਰਦੇ ਹਾਂ ਵੀ ਲੋਕ ਅਵੇਅਰ ਹੋਣਗੇ, ਇਸ ਤਰ੍ਹਾਂ ਦੀਆਂ ਜ਼ਰੂਰਤਾਂ ਘਟਣਗੀਆਂ, ਲੋਕ ਇੱਦਾਂ ਦੇ ਹਾਲਾਤਾਂ 'ਚ ਜਾਣ ਤੋਂ ਬਚਣਗੇ ਜਾਂ ਉਹਨਾਂ ਦੇ ਲੋਕ ਉਹਨਾਂ ਦੀ ਮਦਦ ਕਰਨਗੇ, ਰਿਸ਼ਤੇਦਾਰ ਭੈਣ ਭਰਾ, ਵੀ ਇਹਨਾਂ ਘਰਾਂ ਦੇ ਵਿੱਚ ਇਕੱਠ ਨਾ ਵਧੇ। ਪਰ ਅੱਜ ਲੋੜ ਆ ਸਾਨੂੰ ਸਮੇਂ ਦੇ ਮੁਤਾਬਕ ਇੱਕ ਘਰ ਦੀ, ਜਿਹੜਾ ਬੀਬੀਆਂ ਤੇ ਭੈਣਾਂ ਦਾ ਇੱਕ ਅਲੱਗ ਘਰ ਹੋਵੇ, ਜਿਹੜਾ ਜਾਣੀ ਸਾਡੀਆਂ ਮਾਵਾਂ ਤੇ ਭੈਣਾਂ ਵਾਸਤੇ ਅਲੱਗ ਵਿਹੜਾ ਹੋਵੇ, ਜਿਹੜਾ ਮਾਵਾਂ ਤੇ ਭੈਣਾਂ ਵਾਸਤੇ ਅਲੱਗ ਉੱਧਰ ਹੀ ਸਿਲਾਈ ਸੈਂਟਰ ਹੋਵੇ, ਵਿੱਚ ਹੀ ਐਕਟੀਵਿਟੀ ਰੂਮ ਹੋਵੇ, ਉਹਦੇ ਵਿੱਚ ਹੀ ਬੱਚਿਆਂ ਦੇ ਖੇਡਣ ਵਾਸਤੇ ਪ੍ਰਬੰਧ ਹੋਵੇ, ਉਹਦੇ ਵਿੱਚ ਹੀ ਅਲੱਗ ਲੰਗਰ ਹਾਲ ਹੋਵੇ, ਟੀਵੀ ਰੂਮ ਬਣੇ ਹੋਣ, ਉਹਦੇ ਵਿੱਚ ਹੀ ਸਾਡੀਆਂ ਬੀਬੀਆਂ ਤੇ ਭੈਣਾਂ ਬੈਠ ਕੇ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਣ। ਇੱਕ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲੀ ਸਾਡੀ ਸੁਪਨਿਆਂ ਦੇ ਘਰ ਦੀ ਇਹ ਬਿਲਡਿੰਗ ਆ ਜਿਹੜੀ ਸਾਡੀਆਂ ਮਾਵਾਂ ਤੇ ਭੈਣਾਂ ਵਾਸਤੇ ਅਸੀਂ ਬਣਾਉਣ ਲੱਗੇ ਆ। ਉਹਦੇ ਵਿੱਚ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਲੋੜ ਆ ਜੀ। ਸਾਨੂੰ ਸਭ ਤੋਂ ਵੱਡੀ ਜ਼ਰੂਰਤ ਪੈਂਦੀ ਹੈ ਜੀ ਸਰੀਏ ਦੀ ਲੋੜ ਪੈਂਦੀ ਹੈ। ਸਭ ਤੋਂ ਵੱਧ ਸਰੀਆ ਚਾਹੀਦਾ ਹੁੰਦਾ, ਜਿਵੇਂ ਪੱਚੀ ਐਮ ਐਮ ਦਾ ਸਰੀਆ ਚਾਹੀਦਾ, ਚਾਲੀ ਟਨ ਸਰੀਆ ਮਤਲਬ, ਫਿਰ ਵੀਹ ਐਮ ਐਮ ਦਾ ਸਰੀਆ ਪੱਚੀ ਟਨ ਸਰੀਆ ਉਹ ਚਾਹੀਦਾ ਜੀ। ਫਿਰ ਸੋਲਾਂ ਐਮ ਐਮ ਦਾ ਸਰੀਆ ਜੀ ਵੀਹ ਟਨ ਉਹ ਚਾਹੀਦਾ ਜੀ। ਫਿਰ ਬਾਰਾਂ ਐਮ ਐਮ ਦਾ ਸਰੀਆ ਜੀ ਪੰਦਰਾਂ ਟਨ ਉਹ ਚਾਹੀਦਾ ਜੀ। ਫਿਰ ਅੱਠ ਐਮ ਐਮ ਦਾ ਸਰੀਆ ਪੰਦਰਾਂ ਟਨ ਹੀ ਉਹ ਚਾਹੀਦਾ ਜੀ। ਫਿਰ ਤਾਰਾਂ ਜਿਹੜੀਆਂ ਜਾਲ ਬੰਨ੍ਹਣ ਵਾਲੀਆਂ ਹੁੰਦੀਆਂ ਇੱਕ ਟਨ ਉਹ ਚਾਹੀਦੀਆਂ ਜੀ। ਇਹ ਟੋਟਲ ਕਰੀਬ ਇੱਕ ਸੌ ਪੰਜ ਟਨ ਬਣਦਾ ਜੀ। ਇਹ ਇੱਕ ਸੌ ਪੰਜ ਟਨ ਜੇ ਸਰੀਆ ਸਾਡੇ ਕੋਲੇ ਇੱਥੇ ਪਹੁੰਚਦਾ ਹੋ ਜਾਊਗਾ, ਫਿਰ ਸਾਡੀ ਬਿਲਡਿੰਗ ਦਾ ਜਿਹੜਾ ਕੰਮ ਆ ਇੱਕ ਵਾਰੀ ਸ਼ੁਰੂ ਹੋ ਜਾਊਗਾ। ਫਿਰ ਨਾਲ ਦੀ ਨਾਲ ਸੰਗਤ ਥੋੜ੍ਹਾ ਥੋੜ੍ਹਾ ਕਰਕੇ ਚੀਜ਼ਾਂ ਆਈ ਜਾਂਦੀਆਂ ਤੇ ਚੱਲੀ ਜਾਂਦੀਆਂ ਵਾ। ਹੁਣ ਇਸ ਬਿਲਡਿੰਗ ਦੇ ਵਿੱਚ ਇੱਕ ਫਲੋਰ ਦੇ ਉੱਤੇ ਕਿੰਨਾ ਬਾਈ ਟਨ ਸਰੀਆ, ਬਾਈ ਟਨ ਸਰੀਆ ਲੱਗਦਾ ਸੀ ਜੀ ਇੱਕ ਫਲੋਰ ਦੀ ਪੂਰੀ ਸਲੈਬ ਪਾਉਣ ਨੂੰ, ਤੇ ਉਧਰ ਕਰੀਬ ਅਠਾਰਾਂ ਕੁ ਟਨ ਸਰੀਆ ਜਿਹੜਾ ਇੱਕ ਫਲੋਰ ਤੇ ਲੱਗਿਆ ਕਰੂ ਲਗਭਗ ਅੰਦਾਜ਼ਾ ਸਾਡਾ। ਤੇ ਤੁਸੀਂ ਸੋਚ ਸਕਦੇ ਹੋ ਵੀ ਛੇ ਉਹ ਫਲੋਰ ਪੈਣੇ ਆ, ਤੇ ਉਹਦੇ ਵਿੱਚ ਸਭ ਤੋਂ ਵੱਡਾ ਤੇ ਮਹਿੰਗਾ ਕਾਰਜ ਆ ਜਿਹੜਾ ਉਹ ਸਰੀਏ ਦਾ ਵਾ ਔਰ ਬਜਰੀ ਦਾ ਵਾ ਤੇ ਰੇਤੇ ਦਾ ਵਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣੋ ਭਰਾਵੋ, ਅਸੀਂ ਅਗਲੇ ਮਹੀਨੇ, ਪਹਿਲਾਂ ਤਾਂ ਅਸੀਂ ਪਿਛਲੇ ਮਹੀਨੇ ਸ਼ੁਰੂ ਕਰਨਾ ਚਾਹੁੰਦੇ ਸੀਗੇ ਇਸ ਬਿਲਡਿੰਗ ਦਾ, ਚਾਰ ਜੂਨ ਦਾ ਅਸੀਂ ਨਿਯਤ ਕੀਤਾ ਸੀ ਟਾਈਮ, ਪਰ ਮੀਂਹ ਬਹੁਤ ਪੈ ਗਿਆ, ਬੇਸਮੈਂਟ ਪੱਟਿਆ ਹੋਇਆ ਸੀ, ਉਹ ਸਾਰਾ ਪਾਣੀ ਨਾਲ ਵੀ ਭਰ ਗਿਆ, ਉਸ ਤਰ੍ਹਾਂ ਦੇ ਇੰਤਜ਼ਾਮ ਵੀ ਨਹੀਂ ਕਰ ਪਾਏ ਅਸੀਂ ਪੂਰੇ, ਸਾਡੇ ਕੋਲੇ ਸਮਾਨ ਵੀ ਨਹੀਂ ਪਹੁੰਚਿਆ, ਤਾਂ ਫਿਰ ਅਸੀਂ ਉਹਨੂੰ ਡਿਲੇ ਕਰਤਾ। ਹੁਣ ਅਸੀਂ ਆਉਣ ਵਾਲੇ ਸਮੇਂ ਚਾਹੁੰਦੇ ਹਾਂ ਜਲਦੀ ਇਹ ਤਰੀਕ ਆ ਜਿਹੜੀ ਫਿਕਸ ਕਰ ਦਈਏ ਅਸੀਂ, ਪਰ ਤਰੀਕ ਫਿਕਸ ਕਰਨ ਤੋਂ ਪਹਿਲਾਂ ਕਹਿੰਦੇ ਵੀ ਆਪਦੇ ਬੋਝੇ 'ਚ ਜੇ ਕੁਛ ਹੋਊਗਾ ਤਾਂ ਹੀ ਆਪਾਂ ਕਿਸੇ ਪਾਸੇ ਸੋਚ ਸਕਦੇ ਹਾਂ ਕੁਛ। ਤੇ ਅਸੀਂ ਚਾਹੁੰਦੇ ਹਾਂ ਵੀ ਸਰੀਆ, ਰੇਤਾ ਤੇ ਬਜਰੀ ਦੇ ਇੰਨੇ ਕੁ ਤਾਦਾਦ ਦੇ ਵਿੱਚ ਸਾਡੇ ਕੋਲੇ ਸਮਾਨ ਆ ਜਾਵੇ ਵੀ ਅਸੀਂ ਕਾਰਜ ਨੂੰ ਸ਼ੁਰੂ ਕਰ ਸਕੀਏ। ਤੇ ਸਾਡੀ ਸਾਰੀਆਂ ਭੈਣਾਂ ਮਾਵਾਂ ਵੱਲੋਂ, ਬੱਚਿਆਂ ਬੱਚੀਆਂ ਵੱਲੋਂ ਤੁਹਾਨੂੰ ਬੇਨਤੀ ਹੈ ਜੀ ਇਹ ਵੀ ਸਾਡਾ ਸਾਥ ਦਿਓ, ਸਾਨੂੰ ਸਰੀਆ ਦੇ ਦਿਓ, ਸਾਨੂੰ ਰੇਤਾ ਤੇ ਬਜਰੀ ਦੇ ਦਿਓ, ਬਾਕੀ ਹੌਲੀ ਹੌਲੀ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੇ ਕਾਰਜ ਆ ਜਿਹੜੇ ਉਹ ਹੁੰਦੇ ਰਹਿਣਗੇ। ਤੇ ਇਹਨਾਂ ਧੀਆਂ ਦੇ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਆਪਣਾ ਬਣਦਾ ਯੋਗਦਾਨ ਪਾ ਸਕੀਏ, ਅਸੀਂ ਇਹਨਾਂ ਦੇ ਮਾਂ-ਬਾਪ ਬਣ ਕੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰ ਸਕੀਏ, ਇਹਦੇ ਲਈ ਅਰਦਾਸ ਵੀ ਕਰਿਓ ਸਾਰੇ। ਇਹ ਸਾਡੀਆਂ ਭੈਣਾਂ ਦਿਨ ਰਾਤ ਸੇਵਾਵਾਂ ਕਰਦੀਆਂ, ਸਾਰਿਆਂ ਨੂੰ ਸੰਭਾਲਣਾ, ਨਿਭਾਉਣਾ, ਧਵਾਉਣਾ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ, ਹਰ ਤਰ੍ਹਾਂ ਦੀ ਜ਼ਰੂਰਤ ਆ ਜਿਹੜੀ ਉਹ ਅਸੀਂ ਰਲ ਮਿਲ ਕੇ ਪੂਰੀਆਂ ਕਰਦੇ ਹਾਂ। ਇਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸੁਪਨਿਆਂ ਦੇ ਘਰ ਦੇ ਵਿੱਚ ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ, ਉਹਨਾਂ ਦੀ ਮਿਹਰ ਸਦਕਾ ਸਾਡੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਵਾ। ਪਰ ਹਮੇਸ਼ਾ ਦੀ ਤਰ੍ਹਾਂ ਸਾਡੀ ਇੱਕ ਬੇਨਤੀ ਵੀ ਆ ਵੀ ਆਪਾਂ ਲੋਕ ਜਾਗਰੂਕ ਹੋਈਏ, ਅਵੇਅਰ ਹੋਈਏ, ਇਸ ਤਰ੍ਹਾਂ ਦੇ ਹਾਲਾਤ ਨਾ ਬਣਨ, ਇੱਥੇ ਜ਼ਰੂਰਤ ਨਾ ਪਵੇ ਕਿਸੇ ਨੂੰ ਆ ਕੇ ਰਹਿਣ ਦੀ। ਤੇ ਪਰ ਜਿਹੜੇ ਸਾਡੇ ਮੈਂਬਰ ਇੱਥੇ ਰਹਿ ਰਹੇ ਆ ਉਹਨਾਂ ਲਈ ਅਸੀਂ ਚੰਗੇ ਪ੍ਰਬੰਧ ਕਰ ਸਕੀਏ, ਉਹਦੇ ਲਈ ਸਾਡੀ ਬੇਨਤੀ ਹੈ, ਤੁਹਾਡੇ ਸਾਥ ਦੀ ਸਾਨੂੰ ਜ਼ਰੂਰਤ ਹੈ, ਤਾਂ ਜੋ ਬੀਬੀਆਂ ਤੇ ਭੈਣਾਂ ਦਾ ਇਸ supneya da ghar, ਨਵੇਂ ਘਰ ਦਾ ਪਹਿਲਾ ਕਦਮ ਚੁੱਕਣ ਤੋਂ ਪਹਿਲਾਂ ਜਿਹੜੇ ਸਮਾਨ ਦੀ ਜ਼ਰੂਰਤ ਆ ਉਹਦੀ ਲਿਸਟ ਅਸੀਂ ਸਕਰੀਨ ਤੇ ਵੀ ਲਾਈ ਹੋਈ ਆ, ਤੁਸੀਂ ਦੇਖੋ। ਇਹ ਸਮਾਨ ਸਾਨੂੰ ਪਹੁੰਚਦਾ ਕਰੋ ਜੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।